ਬਾਹਲੇ ਬੰਦੇ ਕਹਿ ਦਿੰਦੇ ਨਾ ਵੀ ਯਾਰ ਮੈਂ ਸੇਵਾ ਕਾਹਦੀ ਕਰਾਂ, ਮੇਰੇ ਕੋਲ ਕਿਹੜਾ ਪੈਸੇ ਆ। ਕਿਸੇ ਨੂੰ ਚੰਗੀ ਸਲਾਹ ਦੇਣੀ, ਚੰਗੇ ਵਿਚਾਰ ਦੇਣੇ, ਇਹ ਵੀ ਸਭ ਤੋਂ ਵੱਡੀ ਸੇਵਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ। ਅੱਜ ਆਪਾਂ ਆਏ ਆ ਸਾਡੇ ਪਿੰਡ ਦਾ ਜੈਲਦਾਰ, ਸਾਡੇ ਪਿੰਡ ਦਾ ਹੀਰੋ, ਸਮਾਜ ਸੇਵੀ, ਹਨਾ, ਤੇ ਗੱਲ ਕਰਦੇ ਆ ਅੱਜ ਆਪਾਂ ਉਹਨੂੰ ਮਿਲਾਉਣੇ ਆ। ਕੀ ਹਾਲ ਆ ਜੈਲਦਾਰ?
ਠੀਕ ਹੈ।
ਕਾਇਮ ਓਏ? ਤੇ ਆ ਪਰਾਲੀ ਨਹੀਂ ਸਾੜੀ ਤੂੰ ਓਏ?
ਪਰਾਲੀ ਫਸਲ ਹੈ ਆਪਣੀ ਇਹ ਵੀ।
ਇਹ ਹਾਂ।
ਹਾਂ, ਇਹ ਵੀ ਫਸਲ ਹੈ। ਜਿਵੇਂ ਹੁਣ ਆਪਾਂ ਝੋਨਾ ਦਾ ਵੱਢ ਲਿਆ ਹੈ ਤਾਂ ਫਸਲ ਹੀ ਨਾ।
ਹਾਂ ਹਾਂ।
ਤੇ ਫਸਲ ਹੁੰਦੀ ਹੈ, ਆਪਾਂ ਊਂ ਤਾਂ ਕਹਿੰਦੇ ਫਸਲ ਪੁੱਤਾਂ ਵਰਗੀ ਹੈ।
ਹਾਂ ਹਾਂ।
ਤੇ ਉਹ ਪੁੱਤਾਂ ਨੂੰ ਥੋੜੇ ਮਚਾਉਂਦਾ ਕੋਈ। ਆਪਾਂ ਬਸ ਐਵੇਂ ਗੱਠਾਂ ਗੁੱਠਾਂ ਬਣਵਾਤੀਆਂ, 5-4 ਦਿਨ ਲੇਟ ਲੋਕਾਂ ਨੇ ਬੀਜਤੀ, ਆਪਾਂ ਬੀਜ ਦਿਆਂਗੇ।
ਅੱਛਾ।
ਇਕੱਠੀ ਵੱਢਾਂਗੇ, ਟੈਨਸ਼ਨ ਨਾ ਲੈ। ਜੇ 10 ਦਿਨ ਲੇਟ ਬੀਜਾਂ ਤਾਂ ਵੀ ਇਕੱਠੀ ਵੱਢਾਂਗੇ।
ਤੇ ਨਾਲੇ ਕਹਿੰਦੇ ਆ ਵੀ ਧੂੰਆਂ ਜਦੋਂ ਮੰਨ ਲਾ ਵੀ ਚੜਦਾ ਤੇ ਬਰੋਲੇ ਦੇ ਵਾਲੇ ਵਧੀਆ ਬਣਦੇ ਆ।
ਹੁਣ ਦੇਖਣਾ ਅਸਮਾਨ ਸਹੀ ਸਾਫ਼ ਲੱਗਦਾ।
ਹਾਂ, ਹੁਣ ਤਾਂ ਸਾਫ਼ ਹੈ ਨਾ।
ਜਦੋਂ 2-3 ਦਿਨ ਜਦੋਂ 2-3 ਦਿਨ ਧੂੰਆਂ ਜਿਹਾ ਸੀਗਾ, ਸਾਹ ਔਖਾ ਹੁੰਦਾ ਸੀ ਨਾ।
ਪ੍ਰਦੂਸ਼ਣ ਨਹੀਂ ਹੁੰਦਾ ਨਾ।
ਬਸ ਉਹ ਤਾਂ ਆਪਾਂ ਸਾਰੇ ਔਖੇ ਹੁੰਦੇ ਆ, ਬਸ ਠੀਕ ਹੈ, ਮਜਬੂਰੀ ਹੋ ਜਾਂਦੀ ਆ। ਕੋਸ਼ਿਸ਼ ਹਾਂ ਸਰਕਾਰ ਮਤਲਬ ਆਪਣੇ ਪ੍ਰਬੰਧ ਹੋ ਗਿਆ ਐਤਕੀ ਗੱਠਾਂ ਗੁੱਠਾਂ ਦਾ, ਤੇ ਆਪਾਂ 2-4 ਦਿਨ ਅੜਕ ਗਏ ਬਸ, ਹਨਾ। ਤੇ ਬਸ ਹੁਣ ਅੱਜ ਬੀਜੀ ਜਾਊਗੀ, ਲੋਕਾਂ ਨੇ ਬੀਜ ਤੇ ਆਪਾਂ 2 ਦਿਨ ਲੇਟ ਬੀਜਤੀ। ਤੇ ਤੈਨੂੰ ਬਾਣ ਚ ਵਧੀਆ, ਨਾਲੇ ਤਾਂ ਜੀਵ ਜੰਤੂ ਆ ਜਿਹੜੇ ਉਹ ਨਹੀਂ ਮੱਚੇ, ਜਿਹੜੇ ਜੀਵ ਜੰਤੂ ਆ ਉਹ ਨਹੀਂ ਮੱਚੇ ਇਹਦੇ ਚ। ਮਿੱਤਰ ਕੀੜੇ ਵੀ ਹੁੰਦੇ ਆ।
ਮੱਤਰ ਕੀੜੇ, ਹਾਂ।
ਉਹ ਵੀ ਨਹੀਂ ਮੱਚੇ।
ਉਹ ਵੀ ਨਹੀਂ ਮੱਚੇ।
ਦਰਖਤ ਵੀ ਨਹੀਂ ਮੱਚੇ, ਆਹ ਹਰੇ ਖੜੇ ਆਪਣੇ ਦਰਖਤ। ਤੇ ਬਾਕੀ 2-4 ਦਿਨ ਲੇਟ ਬੀਜੀ ਗਈ ਫਸਲ, ਤੇ ਨਾੜ ਪੁੱਤਾਂ ਵਰਗਾ ਇਹ ਵੀ ਨਾੜ ਹੀ ਆ।
ਆਹੋ, ਉਹ ਤਾਂ ਸਾਰੀ ਹੈ ਨਾ।
ਫਸਲ ਹੀ ਆ ਨਾ, ਤੇ ਫਸਲ ਨੂੰ ਅੱਗ ਨਹੀਂ ਲਾਉਣੀ ਚਾਹੀਦੀ।
ਤੇ ਵਧੀਆ ਲੱਗਦਾ, ਕੋਈ ਫਰਕ ਪਿਆ ਯਾਰ ਵਾਹੀ ਬੂਹੀ ਦਾ ਕੋਈ ਹੋਰ?
ਕੀ ਹੋਣਾ, ਥੋੜਾ ਘਣਾ ਖਰਚਾ ਮਾੜਾ ਮੋਟਾ 5-4
ਕਿੰਨਾ ਕੁ ਖਰਚਾ ਆਇਆ ਇਹਦਾ ਯਾਰ ਤੇਰਾ?
ਗੱਠਾ ਉਹ ਬਣਾ ਕੇ ਲੈ ਗਏ, ਥੋੜਾ ਵਾਹੁਣ ਤੇ ਮਾੜਾ ਮੋਟਾ ਵਾਧਾ ਆ ਗਿਆ, ਫਿਰ ਕੋਈ ਗੱਲ ਨਹੀਂ। ਤੇ ਆਪਾਂ ਮਤਲਬ ਵਾਤਾਵਰਨ ਨੂੰ ਵੀ ਦੇਖਾਂਗੇ।
ਆਹ ਦੇਖ, ਅਸਮਾਨ ਵੀ ਸਾਫ਼ ਆ, ਦੇਖ, ਇਹੀ ਕਾਰਨ ਆ ਤੇ
ਆਪਾਂ ਨੂੰ ਇਹ ਕਿਹਾ ਸੀ, ਮੈਂ ਕਿਹਾ ਵੀ ਅੱਗ ਨਹੀਂ ਲਾਉਣੀ, ਆਪਾਂ 10 ਦਿਨ ਕਣਕ ਲੇਟ ਬੀਜ।
ਹਾਂ, ਵਧੀਆ, ਫਿਰ ਉਹੀ ਕਾਹਲੀ ਨਹੀਂ ਕਰਨੀ ਚਾਹੀਦੀ ਹੈ ਨਾ। ਹਾਂ। ਇਹ ਸਾਡਾ ਯਾਰ ਜੈਲਦਾਰ ਆ ਗੁਰਮੀਤ ਸਿੰਘ।
ਆਪਾਂ ਲਾਈ ਵੀ ਨਹੀਂ ਬਸ।
ਇਹਦੇ ਮਨ 'ਚ ਇੱਕ ਤਮੰਨਾ ਵਾ, ਇੱਕ ਲਹਿਰ ਚਲਾਈ ਹੋਈ ਹੈ ਇਹਨੇ ਵੀ ਪ੍ਰਦੂਸ਼ਣ ਰਹਿਤ ਸਮਾਜ ਦੇਣਾ ਹੈ। ਇਹ ਆਪ ਖੁਦ ਵੀ ਕੋਈ ਪ੍ਰਦੂਸ਼ਣ ਵਾਲੀ ਚੀਜ਼ ਨਹੀਂ ਕਰਦਾ ਤੇ ਲੋਕਾਂ ਨੂੰ ਵੀ ਸੁਝਾਅ ਦਿੰਦਾ, ਪਿੰਡ ਦੇ ਕੰਮ ਵੀ ਕਰਦਾ। ਇਹ ਸਾਡੇ ਪੰਚਾਇਤ ਮੈਂਬਰ ਵੀ ਆ, ਬਹੁਤ ਵਧੀਆ ਕੰਮ ਵੀ ਕਰਦਾ ਸਾਡਾ। ਸਾਡੇ ਪਿੰਡ ਦਾ ਇਹ ਹੀਰੋ ਆ, ਹਰ ਬੱਚਾ ਇਹਨੂੰ ਜਾਣਦਾ, ਹਰ ਜਾਣਦਾ। ਮੇਰੇ ਨਾਲ ਇਹਦੀ ਯਾਰੀ ਆ ਪੂਰੀ ਫੁੱਲ, ਮੇਰਾ ਯਾਰ ਆ ਇਹ ਤੇ ਬਹੁਤ ਵਧੀਆ ਕੰਮ ਕਰ ਰਿਹਾ। ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰਨਾ। ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਐਵੇਂ ਲਾਲਚ ਜਿਹਾ ਨਾ ਕਰਿਆ ਕਰੋ ਵੀ ਯਾਰ ਆਪਾਂ ਪੈਸੇ ਵੱਧ ਲੱਗ ਜਾਣਗੇ ਤੇ ਆਪਣਾ ਮੰਨ ਲਾ ਸਬਰ ਹੀ ਕਰਨਾ ਹੁੰਦਾ। ਇੱਕ ਹੀ 90-90 ਮਣ ਜਿਹੜਾ ਝੋਨਾ ਨਿਕਲਣਾ ਸੀ, ਉਹ ਵੀ 70 ਮਣ ਹੀ ਨਿਕਲਿਆ ਨਾ। ਤੇ ਫਿਰ ਆਪਾਂ ਪਰਾਲੀ ਕਿਉਂ ਮਚਾਉਂਦੇ ਆ ਯਾਰ? ਨਾਲੇ ਮਿੱਤਰ ਕੀੜੇ ਮਰਦੇ ਆਪਣੇ ਸਾਰੇ, ਜਿੰਨੇ ਉਪਜਾਊ ਹੁੰਦੇ ਆ ਉਹ ਮਰਦੇ ਆ, ਨਾਲੇ ਆਪਾਂ ਪ੍ਰਦੂਸ਼ਣ ਕਰਦੇ ਆ, ਨਾਲੇ ਜਿਵੇਂ ਆਹ ਸੜਕ ਆ ਕੋਈ, ਇਹ ਤੇ ਅੱਗ ਲਾਉਂਦੇ ਆ, ਕਿਸੇ ਦਾ ਐਕਸੀਡੈਂਟ ਵਗੈਰਾ ਵੀ ਹੋ ਸਕਦਾ ਹਨਾ। ਤੇ ਇਹਨਾਂ ਗੱਲਾਂ ਦਾ ਧਿਆਨ ਰੱਖੋ ਮੇਰੇ ਭਰਾਵੋ। ਤੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਵੀ ਤੁਸੀਂ ਐਵੇਂ ਅੱਗ ਨਾ ਲਾਇਆ ਕਰੋ ਤੇ ਆਪਣਾ ਕੰਮ, ਆਪਾਂ ਸਮਾਜ ਨੂੰ ਚੰਗੀ ਸੇਧ ਦੇਣੀ ਆ, ਚੰਗੇ ਵਿਚਾਰ ਦੇਣੇ ਚਾਹੀਦੇ। ਇਹ ਵੀ ਇੱਕ ਸੇਵਾ। ਬਾਹਲੇ ਬੰਦੇ ਕਹਿ ਦਿੰਦੇ ਨਾ ਵੀ ਯਾਰ ਮੈਂ ਸੇਵਾ ਕਾਹਦੀ ਕਰਾਂ, ਮੇਰੇ ਕੋਲ ਕਿਹੜਾ ਪੈਸੇ ਆ। ਕਿਸੇ ਨੂੰ ਚੰਗੀ ਸਲਾਹ ਦੇਣੀ, ਚੰਗੇ ਵਿਚਾਰ ਦੇਣੇ, ਇਹ ਵੀ ਸਭ ਤੋਂ ਵੱਡੀ ਸੇਵਾ ਤੇ ਪੁੰਨ ਹੈ ਦੋਸਤੋ। ਤੇ ਆਪਣਾ ਤੜਕੇ ਸਿਹਤ ਵਾਸਤੇ ਆਪਣਾ ਜਿਹੜਾ ਕਸਰਤ ਕਰਿਆ ਕਰੋ, ਘੰਟਾ ਜ਼ਰੂਰ ਕੱਢੋ ਸਿਹਤ ਵਾਸਤੇ, ਜਿੰਨਾ ਮਰਜ਼ੀ ਖਾਓ ਪੀਓ, ਖੁਸ਼ ਰਹੋ। ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਚੰਗੀ ਲੱਗੀ ਤਾਂ।